ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਜਸਵੀਰ ਕੌਰ, ਮੇਰੇ ਚੈਨਲ Punjabi Toor Family Vlog ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਹੈ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵਧੀਆ ਠੀਕ ਠਾਕ ਜੀ। ਟਾਈਮ ਹੋ ਗਿਆ, ਵੱਜ ਗਏ ਦੁਪਹਿਰ ਦੇ 1:30 ਵੱਜ ਗਿਆ। ਆਪਾਂ ਬਣਾਉਣੇ ਦੁਪਹਿਰ ਦੀ ਰੋਟੀ। ਕਈ ਵਾਰ ਤਾਂ ਖਾ ਲੈਂਦੇ ਨੇ ਰੋਟੀ, ਕਈ ਵਾਰ ਨਹੀਂ ਖਾਂਦੇ। ਤੇ ਮੰਮੀ ਤੇ ਮੈਂ ਤਾਂ ਆਪਣੀ ਪਕਾ ਕੇ ਰੱਖਦੇ ਨੇ ਸਵੇਰੇ, ਸੋ ਖਾ ਲੈਣੇ ਹੈਗੇ। ਤੇ ਬੱਚੇ ਕੁਛ ਨਾ ਕੁਛ ਹੋਰ ਨਾ, ਜੇ ਰੋਟੀ ਖਾਣੀ ਤਾਂ ਰੋਟੀ ਬਣਾ ਕੇ ਦੇਣਾ ਉਹਨਾਂ ਨੂੰ, ਕਿਉਂਕਿ ਸਵੇਰੇ ਰੋਟੀ ਨਹੀਂ ਖਾਂਦੇ ਹੈਗੇ। ਮੰਮੀ ਤੇ ਮੈਂ ਤਾਂ ਖਾ ਲੈਣੇ ਹੈਗੇ। ਜੇ ਇਹਨਾਂ ਨੇ ਖਾਣੀ ਹੁੰਦੀ ਹੈ ਫਿਰ ਇਹ ਵੀ ਹੁਣ ਤੱਕ ਤਾਂ ਬਿਸਕੁਟ ਵਗੈਰਾ ਨਾ ਕਰਾਏ ਹੋਏ ਸੀ, ਉਹ ਪਏ ਸੀ, ਉਹ ਖਾ ਲੈਂਦੇ ਸੀਗੇ, ਕਿਉਂਕਿ ਰੋਟੀ ਆਪਾਂ ਸਵੇਰੇ ਬੜੇ ਲੇਟ ਖਾਂਦੇ ਕੰਮ ਕਰਕੇ ਪਸ਼ੂਆਂ ਦਾ। ਤੇ ਅੱਜ ਮੈਨੂੰ ਭੁੱਖ ਲੱਗ ਰਹੀ ਹੈ ਕਿ ਮੀਂਹ ਪੈਣ ਲੱਗ ਰਿਹਾ। ਕੱਲ੍ਹ ਦਾ ਲੱਗਿਆ ਮੀਂਹ ਪੈਣ 2-3 ਵਜੇ ਦਾ। ਉਸ ਤੋਂ ਬਾਅਦ ਜੇ ਮੀਂਹ ਹਟਿਆ ਥੋੜ੍ਹਾ, ਹੁਣ ਹਟਿਆ ਘੰਟਾ ਕੁ, ਹੁਣ ਫੇਰ ਕਿਣਮਿਣ ਕਿਣਮਿਣ ਹੋਈ ਜਾਂਦੀ ਹੈਗੀ। ਬਹੁਤ ਜ਼ਿਆਦਾ ਜਿਹੜੇ ਹਾਲਾਤ ਖਰਾਬ ਹੋ ਰਹੇ ਨੇ ਮੀਂਹਾਂ ਨਾਲ, ਹੈ ਨਾ, ਕਿੰਨੀ ਜਗ੍ਹਾ 'ਤੇ ਹੜ੍ਹ ਆ ਰਹੇ ਨੇਗੇ। ਬਹੁਤ ਜ਼ਿਆਦਾ ਜਿਹੜੇ ਮੀਂਹ ਪੈਣ ਲੱਗ ਰਹੇ ਨੇਗੇ। ਅਤੇ ਆਪਣੇ ਸਾਡੇ ਤਾਂ ਸੰਗਰੂਰ ਪਹਿਲਾਂ ਪਿਆ ਸੀ ਰੱਖੜੀਆਂ ਤੋਂ ਇੱਕ ਦਿਨ ਪਹਿਲਾਂ ਵੀ, ਰੱਖੜੀਆਂ ਵਾਲੇ ਦਿਨ ਥੋੜ੍ਹਾ ਛੜਾਕਾ ਜਿਹਾ ਪਿਆ ਸੀ, ਉਸ ਤੋਂ ਬਾਅਦ ਫਿਰ ਨਹੀਂ ਪਿਆ ਕਿੰਨੇ ਦਿਨ ਹੋ ਗਏ। ਪਰ ਅੱਜ ਤਾਂ ਝੜੀ ਲਾ ਲਈ ਹੈਗੀ। ਝੜ 'ਚ ਬਹੁਤ ਔਖਾ ਹੋ ਜਾਂਦਾ ਕੰਮ ਕਰਨਾ, ਮੱਝਾਂ ਦਾ ਖਾਸ ਕਰਕੇ ਔਖਾ ਹੋ ਜਾਂਦਾ, ਜਾਂ ਕੱਪੜੇ ਧੋਣਾ, ਕੱਪੜੇ ਨਹੀਂ ਸੁੱਕਦੇ ਹੈਗੇ। 3 ਸਾਲ ਹੋ ਗਏ ਮੇਰੇ ਖਿਆਲ ਸਾਨੂੰ ਗਿਆ ਨੂੰ। ਸਿੰਗਲ ਸੜਕਾਂ ਸੀ, ਇਹਨੂੰ ਗੱਡੀ ਜਾਂ ਕੋਈ ਲਾਉਂਦੀ ਬੱਸ ਲੰਘਿਆ ਕਰੇ, ਫਿਰ ਇੰਨਾ ਡਰ ਲੱਗਿਆ ਕਰੇ ਵੀ ਹੈ ਨਾ ਵਿੱਚ ਵੱਜੂ ਗੱਡੀ ਦੇ। ਅਸੀਂ ਕਿਰਾਏ 'ਤੇ ਕਰਾ ਕੇ ਗੱਡੀ ਫਿਰ ਗਏ ਸੀ, ਛੇ ਸੱਤ ਜਾਣੇ ਸੀ ਅਸੀਂ। ਉਸ ਤੋਂ ਬਾਅਦ ਕਦੇ ਕਿਤੇ ਨਹੀਂ ਜਾਇਆ ਗਿਆ। ਨੈਣਾ ਦੇਵੀ ਗਏ ਸੀ ਅਸੀਂ, ਮਣੀਕਰਨ ਸਾਹਿਬ ਗਏ ਸੀ ਅਤੇ ਇੱਕ ਗੁਰਦੁਆਰਾ ਮੰਡੀ ਸਾਹਿਬ ਸੀ, ਉੱਥੇ ਰੁਕੇ ਸੀ ਅਸੀਂ। ਅਤੇ ਫਤਿਹਗੜ੍ਹ ਸਾਹਿਬ ਰੁਕੇ ਸੀ ਜਾਂਦੇ ਹੋਏ। ਉੱਥੇ ਸਾਰੀ ਰਾਤ ਨਾ ਝੀਲ ਜਿਹੜਾ ਪਾਣੀ ਹੈਗਾ, ਨਦੀ ਜਾਂਦੀ ਜਿਹੜੀ ਗੁਰਦੁਆਰਾ ਸਾਹਿਬ ਕੋਲ ਦੀ, ਸਾਰੀ ਰਾਤ ਸੈਂ ਸੈਂ ਦੀ ਆਵਾਜ਼ ਆਉਂਦੀ ਹੈਗੀ। ਉੱਥੇ ਐਵੇਂ ਸਲਾਬਾ ਜਿਹਾ ਮੌਸਮ ਜਿਵੇਂ ਆਪਣੇ ਹੋ ਰਿਹਾ ਹੁਣ ਐਵੇਂ ਰਹਿੰਦਾ ਹਰ ਟਾਈਮ ਪਹਾੜਾਂ ਵਿੱਚ ਤਾਂ, ਸਿੱਲ ਜਿਹੀ, ਲਾਲ ਜਿਹੀ ਮਿੱਟੀ, ਲਾਲ ਜਿਹਾ ਪਾਣੀ। ਜਦੋਂ ਅਸੀਂ ਸਾਡੇ ਪਿੰਡ ਅਸੀਂ ਪੜ੍ਹਦੇ ਹੁੰਦੇ, ਨਹਿਰ ਨਹਿਰ ਅਸੀਂ ਆਉਂਦੇ ਅਤੇ ਨਹਿਰ ਨਹਿਰ ਉਹਦੇ ਲਾਲ ਲਾਲ ਪਾਣੀ ਹੁੰਦਾ ਨਾ, ਉਹ ਪਹਾੜ ਦੇਖੇ ਸੀ ਨਾ, ਇੰਨੀ ਨੌਲੇਜ ਸੀ ਪਹਾੜਾਂ ਬਾਰੇ ਵੀ ਪਹਾੜਾਂ ਵਿੱਚ ਜਿਹੜੀ ਮਿੱਟੀ ਹੁੰਦੀ ਹੈ ਲਾਲ ਹੁੰਦੀ ਹੈਗੀ ਉਹ, ਵੀ ਉਹਦੇ ਵਿੱਚ ਜਿਹੜਾ ਪਾਣੀ ਆਉਂਦਾ ਫਿਰ ਉਹ ਮਿੱਟੀ ਦਾ ਜਿਵੇਂ ਰੰਗ ਫੜ ਲੈਂਦੀ ਕੋਈ ਚੀਜ਼, ਵੀ ਫਿਰ ਪਾਣੀ ਲਾਲ। ਅਸੀਂ ਕਹਿੰਦੇ ਵੀ ਮੀਂਹ ਦਾ ਪਾਣੀ ਜਿਹੜਾ ਹੁੰਦਾ ਆਪਣੇ ਵੀ ਉਹ ਤਾਂ ਘਰੇ ਚਿੱਟਾ ਹੁੰਦਾ ਦੇਖੋ ਨਾ, ਵੀ ਜ਼ਿਆਦਾ ਉਹ ਨਹੀਂ ਹੁੰਦਾ, ਸਾਫ਼ ਨਹੀਂ ਹੁੰਦਾ, ਵੀ ਘਸਮੈਲਾ ਜਿਹਾ ਪਾਣੀ ਹੁੰਦਾ ਨਾ। ਅਤੇ ਜਿਹੜਾ ਉਹ ਨਹਿਰ ਦੇ ਵਿੱਚ ਪਾਣੀ, ਬਿਲਕੁਲ ਨਹਿਰ ਦਾ ਪਾਣੀ ਜਿਹੜਾ ਲਾਲ ਹੋ ਜਾ ਕਰੇ। ਸਾਈਕਲ ਅਸੀਂ ਆਇਆ ਕਰੀਏ, ਵੀ ਆਪਸ 'ਚ ਡਿਸਕਸ ਕਰਿਆ ਕਰੀਏ ਸੀ ਵੀ ਇਹ ਪਾਣੀ ਕਿਵੇਂ ਲਾਲ ਹੋ ਜਾਂਦਾ। ਫਿਰ ਪਤਾ ਲੱਗਿਆ ਪਹਾੜਾਂ ਵਿੱਚ ਗਏ ਸੀ ਵਿਆਹ ਦੇ ਬਾਅਦ ਵੀ ਜਿਹੜੀ ਮਿੱਟੀ ਲਾਲ ਹੈਗੀ, ਇੰਨੀ ਚੌਕਣੀ ਚੌਕਣੀ ਮਿੱਟੀ ਹੈ ਨਾ, ਲਾਲ ਲਾਲ ਜੀ, ਵੀ ਇਹ ਕਰਕੇ ਪਾਣੀ ਹੈਗਾ ਨਹਿਰਾਂ ਵਿੱਚ ਲਾਲ ਹੁੰਦਾ। ਹੁਣ ਪਤਾ ਲੱਗਿਆ, ਛੋਟੇ ਹੁੰਦੇ ਨੂੰ ਕਿਸੇ ਗੱਲ ਦਾ ਪਤਾ ਹੁੰਦਾ ਨਹੀਂ ਨਾ, ਅਤੇ ਨਾ ਕੋਈ ਉਦੋਂ ਕੋਈ ਘੁੰਮਣ ਵਾਸਤੇ ਕੋਈ ਆਪਣੇ ਪੇਰੈਂਟਸ ਜਾਂਦੇ ਸੀਗੇ। ਹੁਣ ਤਾਂ ਬੱਚੇ ਬੱਚੇ ਨੂੰ ਪਤਾ ਹੁਣ।
ਜਦੋਂ ਅਸੀਂ ਪਟੜੀ ਤੋਂ ਸਕੂਲ ਆਉਂਦੇ, ਕੰਡ ਗੰਡੋਏ, ਸਪੋਲੀਏ, ਅਤੇ ਹੁਣ ਤਾਂ ਸੜਕ ਬਣ ਗਈ ਆ ਪਟੜੀ ਦੇ ਨਹਿਰ ਨਹਿਰ। ਅਸੀਂ ਇੰਨੇ ਸਾਈਕਲਾਂ ਦੇ ਵਿੱਚ ਆਉਂਦੇ, ਮੀਂਹ ਦੇ ਵਿੱਚ ਬਹੁਤ ਔਖਾ ਹੁੰਦਾ, ਬਹੁਤ ਔਖਾ ਟਾਈਮ ਕੱਟਿਆ ਨਾ, ਅਤੇ ਬਹੁਤ ਔਖਾ ਟਾਈਮ ਸੀ ਸਕੂਲ ਜਾਣਾ। ਹੁਣ ਤਾਂ ਬੱਚੇ ਵੈਨਾਂ 'ਚ ਜਾਂਦੇ ਨੇ ਤਾਂ ਵੀ ਸਕੂਲ ਛੁੱਟੀ ਕਰ ਦਿੰਦੇ ਨੇ। ਨਾ ਕੋਈ ਉਰੇ ਕੋਈ ਛੁੱਟੀ ਹੁੰਦੀ ਸੀ, ਕੋਈ ਜ਼ਿਆਦਾ ਓਵਰ ਪਾਣੀ ਭਰ ਜਾਂਦਾ ਫਿਰ ਤਾਂ ਕੀ ਕਹਿਣਾ, ਸਕੂਲ ਦੀ ਛੁੱਟੀ ਕਰ ਦਿੰਦੇ ਹਾਫ ਡੇ, ਨਹੀਂ ਤਾਂ ਡੇਲੀ ਸਕੂਲ ਜਾਣਾ ਪੈਂਦਾ ਸੀ। ਨਾ ਕੋਈ ਮੀਂਹ ਦੀ ਛੁੱਟੀ ਹੁੰਦੀ ਸੀ, ਨਾ ਕੋਈ ਗਰਮੀ ਛੁੱਟੀ ਹੁੰਦੀ ਸੀ ਵੀ ਇੰਨੀ ਵੀ। ਹੁਣ ਤਾਂ ਥੋੜ੍ਹੀ ਜਿਹੀ ਗਰਮੀ ਵੱਧ ਜੇ, ਨਾਲ ਹੀ ਛੁੱਟੀਆਂ ਕਰ ਦਿੰਦੇ ਸਕੂਲਾਂ ਵਿੱਚ। ਉਦੋਂ ਸਰਕਾਰ ਐਵੇਂ ਛੁੱਟੀਆਂ ਨਹੀਂ ਕਰਦੀ ਸੀ ਇੰਨੀ ਜਿੰਨੀ ਹੁਣ ਕਰਨ ਲੱਗ ਗਈ। ਹੁਣ ਤਾਂ ਛੁੱਟੀਆਂ ਵੱਧ ਹੋਣ ਲੱਗ ਗਈਆਂ, ਬੱਚੇ ਮਹੀਨੇ ਵਿੱਚ 20 ਦਿਨ ਸਕੂਲ ਮਸੀਂ ਜਾਂਦੇ ਨੇਗੇ, ਕੋਈ ਨਾ ਕੋਈ ਛੁੱਟੀ ਐਕਸਟਰਾ ਹੋਈ ਰਹਿੰਦੀ ਆ। ਜਿਵੇਂ ਅੱਜ ਛੁੱਟੀ ਕਰਤੀ ਬੱਚਿਆਂ ਨੂੰ। ਉਹ ਟਾਈਮ ਸੀਗਾ ਜਦੋਂ ਸਾਈਕਲਾਂ 'ਤੇ ਜਾਂਦੇ ਸੀਗੇ ਅਤੇ ਕੱਚੀ ਪਟੜੀ ਹੁੰਦੀ ਸੀ ਨਾ, ਅਤੇ ਸੜਕ ਦੇ ਨਹਿਰ ਦੇ ਲਵੇ ਲਵੇ ਸੁੰਨ ਸਰਾਏ ਹੁੰਦਾ ਸੀ ਰਸਤਾ। ਚਾਹੇ ਖੇਤਾਂ ਵਿੱਚ ਹੁੰਦੇ ਸੀ ਨਾ, ਫਿਰ ਵੀ ਜੇ ਹਾੜ੍ਹ ਦੇ ਮਹੀਨੇ ਵਿੱਚ ਤਾਂ ਆਪਣਾ ਖੇਤਾਂ ਵਿੱਚ ਵੀ ਘਰੇ ਆਰਾਮ ਕਰਨ ਚਲੇ ਜਾਂਦਾ। ਫਿਰ ਅਸੀਂ ਧੁੱਪ ਦੇ ਵਿੱਚ ਆਉਂਦੀਆਂ ਅਤੇ ਮੀਂਹ ਜਾਂਦਾ, ਹਨੇਰੀ ਜਾਂਦੀ ਹੈ ਨਾ, ਸਾਈਕਲਾਂ 'ਤੇ ਆਉਣਾ ਬਹੁਤ ਔਖਾ ਹੋ ਜਾਂਦਾ ਸੀਗਾ। ਜਰਾ ਸਾਂਭਣ ਦਾ ਤਾਂ ਕੱਖ ਤਾਂ ਆਪਣੇ ਹੈ ਨਹੀਂ, ਚਰੀ ਆਪਣੀ ਖਤਮ ਹੋ ਰਹੀ ਹੈਗੀ। ਹੁਣ ਦੁਬਾਰਾ 15 ਕੁ ਦਿਨਾਂ ਤੱਕ ਵਾਢਾ ਲਾਵਾਂਗੇ, ਉਹ ਵੀ ਜੇ ਰੱਬ ਹੁਣ ਹੋਣ ਦੇਊਗਾ ਨਾ। ਜੇ ਐਵੇਂ ਮੀਂਹ ਪਈ ਗਿਆ, ਉਹ ਵੀ ਮਰ ਜੂਗੀ। ਸੰਨੀ ਹੁੰਦੀ ਆ, ਮੈਂ ਤਾਂ ਕਹਿੰਦੀ ਸੰਨੀ ਕਰਨੀ ਸੌਖੀ ਆ ਉਹਨਾਂ ਕੱਖ ਨਾ ਵੱਢਣ ਨਾਲ। ਸੰਨੀ ਦਾ ਪਾਣੀ ਛਿੜਕੋ, ਫੀਡ ਪਾਓ, ਮੈਨੂੰ ਸੰਨੀ ਕਰਨੀ ਔਖੀ ਲੱਗਦੀ ਹੈਗੀ। ਉਹ ਕੱਖ ਤਾਂ ਫਿਰ ਝਾੜ ਦੇ ਵਿੱਚ ਔਖਾ ਹੋ ਜਾਂਦਾ ਵੱਢਣੇ ਕਰਨੇ, ਫਿਰ ਸੰਨੀ ਲਾਉਣੀ ਸੌਖੀ ਹੈ ਜੀ। ਉੱਥੇ ਤੂੜੀ ਪਾਓ, ਚੱਕੋ, ਉੱਥੇ ਉੱਥੇ ਲਾ ਦਿਓ। ਕਰਨ, ਰੋਟੀ ਖਾਣੀ ਆ ਕਰਨ? ਇਹਨੂੰ ਤਾਂ ਮੈਗੀ ਦੇ ਦਿਓ ਬਸ, ਚੌਲ ਦੇ ਦਿਓ, ਸੇਵੀਆਂ ਦੇ ਦਿਓ। ਰੋਟੀ ਸਵੇਰੇ ਸ਼ਾਮ ਕਰਨ ਵੀ ਤਾਂ ਖਾ ਲੈਂਦਾ ਰੋਟੀ। ਜੋਤ ਬਹੁਤ ਤੰਗ ਕਰਦੀ ਹੈ। ਜੋਤ ਇਹ ਕਰੀ, ਮੰਮਾ ਕਹਿੰਦੀ ਆਲੂ ਵਾਲੇ ਪਰੌਂਠੇ। ਮਾਂ ਵੀ ਝੜ ਦੇ ਵਿੱਚ ਇੰਨੇ ਮੀਂਹ 'ਚ ਨਹੀਂ ਬਣਦੇ ਹੈਗੇ ਨਾ, ਮੌਸਮ ਐਵੇਂ ਹੋਵੇ ਵੀ ਘੰਟਾ ਦੋ ਘੰਟੇ ਮੀਂਹ ਪੈ ਕੇ ਹਟ ਜੇ, ਬਣ ਜਾਂਦੇ ਨੇ। ਰਸੋਈ 'ਚ ਲਓ ਜੀ, ਰੋਟੀ ਫੜਾ ਦੀ ਨਾ, ਫਿਰ ਕਰਦੇ ਗੱਲਬਾਤ ਜਾ ਕੇ। ਥੋੜ੍ਹੀ ਦੇਰ ਤੱਕ ਮਿਲਦੇ ਆਪਾਂ। ਮੀਂਹ ਹਜੇ ਹਲਕਾ ਹਲਕਾ ਪਈ ਜਾਂਦਾ, ਬਸ ਪਾਣੀ ਘਟਣ ਲੱਗ ਗਿਆ, ਕਿਉਂਕਿ ਉਹਦੇ ਸੀਵਰੇਜ ਬੰਦ ਅਸੀਂ ਪਹਿਲਾਂ ਖੋਲ੍ਹਿਆ ਨੇਗੇ ਅਤੇ ਪਾਣੀ ਉੱਧਰੋਂ ਆਉਣ ਲੱਗ ਗਿਆ, ਇੱਧਰੋਂ ਪਾਣੀ ਕੱਢਤਾ ਸੀ ਸਵੇਰੇ ਅਤੇ ਪਾਣੀ ਹੁਣ ਨਿਕਲੀ ਜਾਂਦਾ ਗਾ। ਉਹ ਸਾਰੇ ਸ਼ੈੱਡ 'ਚ ਗੰਦ ਪਿਆ ਪਿਆ ਗੋਹੇ ਨਾਲ ਹੈ ਨਾ, ਚੰਗੀ ਤਰ੍ਹਾਂ ਝਾੜੂ ਮਾਰ ਦਈਏ ਅਤੇ ਨਹੀਂ ਧੋ ਦਿੰਦੇ ਹੈਗੇ, ਫਿਰ ਸਾਫ਼ ਹੋ ਜੂਗਾ। ਗੋਹਾ ਸੁੱਟ ਦਈਏ ਪਹਿਲਾਂ ਸਾਰਾ, ਫਿਰ ਬੰਨਾਂਗੇ ਮੱਝਾਂ, ਸੰਨੀ ਕਰ ਲੈਂਦੇ ਹਾਂ। ਨਾਲੇ ਬੈਠੇ ਨੇਗੇ ਆਰਾਮ ਨਾਲ, ਠੰਡ ਦੇ ਮੌਸਮ 'ਚ ਬੈਠੇ ਰਹਿੰਦੇ ਨੇ ਪਸ਼ੂ ਆਰਾਮ ਨਾਲ। ਗਰਮੀ 'ਚ ਪਸ਼ੂ ਅੱਚ ਵੀ ਕਰਦੇ ਨੇਗੇ। ਮੌਸਮ ਵਧੀਆ ਹੋ ਰਿਹਾ, ਪਰ ਥੋੜ੍ਹਾ ਜਿਹਾ ਸੰਭਾਲਣ ਦਾ ਔਖਾ ਹੋ ਜਾਂਦਾ ਗਰਮ ਠੰਡ ਦੇ ਵਿੱਚ, ਜਦੋਂ ਝੜ ਜਿਹਾ ਹੋ ਜਾਂਦਾ ਗਾ ਝੜੀ ਜਿਹੀ ਵਿੱਚ।
ਕਿਉਂਕਿ ਪਸ਼ੂ ਨੂੰ ਭੁੱਖ ਵੀ ਛੇਤੀ ਲੱਗਦੀ ਠੰਡ ਦੇ ਵਿੱਚ, ਤੇ ਕੱਖ ਪੂਰੇ ਕਰਨੇ ਪਸ਼ੂ ਨੂੰ ਔਖੇ ਹੋ ਜਾਂਦੇ ਨੇਗੇ, ਤੇ ਠੰਡ ਜਿਹੀ ਹੋ ਜਾਂਦੀ ਹੈ, ਕੰਬੀ ਜਾਂਦੀ ਹੈਗੀ, ਬੁਖਾਰ ਵਾਂਗੂ ਹੋ ਰਿਹਾ ਇਹਨੂੰ ਵੀ। ਦੇਖਿਆ ਕੰਨ ਇਹਦੇ ਠੰਡੇ ਪਏ ਨੇ ਬਿਲਕੁਲ, ਹੱਥ ਨਹੀਂ ਲਵਾਉਂਦੀ ਹੈਗੀ, ਮਾਰਨ ਆਉਂਦੀ ਹੈ ਮੈਨੂੰ। ਠੰਡੇ ਪਏ ਨੇ ਕੰਨ ਵੀ, ਉਹਦੇ ਕਾਰਨ ਨਿੱਘੇ ਨੇਗੇ ਛੋਟੀ ਗਾਂ ਦੇ, ਇਹਦੇ ਠੰਡੇ ਪਏ ਨੇਗੇ। ਦੇਖਦੀ ਹਾਂ ਪਿਆ ਮਤਲਬ ਮੈਲੋਕਸੀਕੈਮ ਦਾ ਪੈਰਾਸੀਟਾਮੋਲ, ਉਹ ਲਾ ਦਿੰਦੇ ਹਾਂ ਫਿਰ ਆਪਾਂ ਇਹਦੇ ਬੁਖਾਰ ਦਾ ਟੀਕਾ। ਬੁਖਾਰ ਹੋ ਰਿਹਾ ਉਹ ਹਲਕਾ ਜਿਹਾ ਮੌਸਮ ਕਰਕੇ ਨਾ ਇਹਨਾਂ ਨੂੰ ਹੋ ਜਾਂਦਾ ਗਾ। ਜੇ ਤਾਂ ਕੱਖ ਖਾ ਲਏ। ਕਿਵੇਂ ਕੰਬਣ ਲੱਗ ਰਹੀ ਹੈਗੀ, ਲੱਤ ਕੰਬਦੀ ਇਹਦੀ ਮੈਂ ਉਹ ਠੰਡ ਕਰਕੇ ਵੀ ਜੇ ਕੱਖ ਖਾ ਲਏ ਨਹੀਂ, ਫਿਰ ਡਾਕਟਰ ਨੂੰ ਚੈੱਕ ਕਰਵਾ ਦਾਂਗੇ। ਕਿਉਂਕਿ ਜ਼ਿਆਦਾ ਮਤਲਬ ਕਿ ਕੱਖ ਨਹੀਂ ਖਾਧੇ ਹੈਗੇ, ਕੰਬੀ ਜਿਹੀ ਜਾਂਦੀ ਹੈਗੀ ਬਸ, ਜਿਵੇਂ ਠੰਡ ਜਿਹੀ ਚੜ੍ਹ ਰਹੀ ਹੁੰਦੀ ਹੈ ਨਾ, ਐਵੇਂ ਹੋ ਰਿਹਾ ਹੈਗਾ। ਅੱਜ ਤਾਂ ਪਸ਼ੂ ਨੀਚੇ ਵੀ ਗੰਦ ਪਿਆ ਪਿਆ ਪੂਰਾ, ਮੀਂਹ ਕਰਕੇ ਨਾਲ ਚੰਗੀ ਤਰ੍ਹਾਂ ਝਾੜੂ ਵੱਜਿਆ ਗਿਆ, ਨਾਲ ਗੋਹਾ ਚੁੱਕਿਆ ਗਿਆ। ਮੈਂ ਸਾਰਾ ਸਾਫ਼ ਸਫਾਈ ਕਰਦੀ, ਨਾਲੇ ਬੰਨ੍ਹਦੀ ਇਹਨਾਂ ਨੂੰ ਸੰਨੀ ਕਰਕੇ। ਟਾਈਮ ਕਾਫੀ ਹੋ ਗਿਆ, 3 ਵੱਜਣ ਵਾਲੇ ਨੇਗੇ। ਠੰਡੇ ਪਏ ਨੇ ਕੰਨ ਇਹਦੇ, ਬੁਖਾਰ ਹੋ ਗਿਆ ਮੇਰਾ ਖਿਆਲ। ਮੌਸਮ ਹੀ ਐਵੇਂ ਦਾ ਹੋ ਰਿਹਾ, ਇੱਕ ਲਖਤ ਚੇਂਜ ਹੋ ਗਿਆ, ਪਹਿਲਾਂ ਗਰਮੀ ਸੀਗੀ। ਤੇ ਆਪਣੇ ਕੋਲ ਇੰਜੈਕਸ਼ਨ ਮੈਲੋਕਸੀਕੈਮ ਦਾ, ਪੈਰਾਸੀਟਾਮੋਲ, ਉਹ ਲਾ ਦਿੰਦੇ ਹਾਂ ਜੀ। ਜੇ ਕੋਈ ਜ਼ਿਆਦਾ ਦਿੱਕਤ ਲੱਗੀ, ਕੱਖ ਕੁੱਖ ਨਾ ਖਾਧੇ ਨੇ, ਜੁਗਾਲੀ ਦੇ ਬਸ ਕਰੀ ਹੋਈ ਇਹਦੀ, ਫੇਰ ਆਪਾਂ ਡਾਕਟਰ ਨੂੰ ਫੋਨ ਕਰਾਂਗੇ, ਨਹੀਂ ਆਪਾਂ ਆਪ ਹੀ ਲਾ ਦੇਣਾ ਇੰਜੈਕਸ਼ਨ। ਮੈਂ ਲਿਆ ਕੇ ਰੱਖਦੀ ਹੁੰਦੀ ਹੈਗੀ। ਬੁਖਾਰ ਤਾਂ ਹੈਗਾ, ਪਤਾ ਹੀ ਲੱਗ ਰਿਹਾ ਬੁਖਾਰ, ਥੋੜ੍ਹੀ ਕੰਬਣੀ ਜਿਵੇਂ ਮੌਸਮ ਚੇਂਜ ਕਰਕੇ, ਜਿਵੇਂ ਮੈਨੂੰ ਵੀ ਥੋੜ੍ਹਾ ਸਵੇਰੇ ਹਲਕਾ ਜਿਹਾ ਬੁਖਾਰ ਹੋ ਗਿਆ ਸੀ, ਫਿਰ ਗੋਲੀ ਲਈ ਠੀਕ ਹੋ ਗਿਆ। ਐਵੇਂ ਦੀ ਬੁਖਾਰ ਹੈਗਾ, ਵਾਇਰਸ ਦਾ ਬੁਖਾਰ ਹੈਗਾ ਇਹ। ਆਪਾਂ ਲਾ ਦਿੰਦੇ ਇੰਜੈਕਸ਼ਨ, ਬਾਕੀ ਡਾਕਟਰ ਦੀ ਸਲਾਹ ਲੈ ਲੈਂਦੇ ਹਾਂ। ਡਾਕਟਰ ਵੀ ਚਲਾ ਗਿਆ ਹੁਣ, ਸਰਕਾਰੀ ਜਿਹੜਾ ਹੋਸਪਿਟਲ ਵਿੱਚ ਡਾਕਟਰ ਹੁੰਦਾ, ਉਹ ਚਲਾ ਗਿਆ। ਸਾਰੇ ਦੇ ਕੰਨ ਨਿੱਘੇ ਪਏ ਨੇਗੇ ਸਾਰੇ ਪਸ਼ੂਆਂ ਦੇ, ਇਕੱਲੇ ਉਹਦੇ ਕੰਨ ਠੰਡੇ ਪਏ ਨੇਗੇ। ਇੰਜੈਕਸ਼ਨ ਲਾ ਦਈਏ ਇਹਦੇ, ਫਿਰ ਨਾ ਮੈਂ ਉਹਨੂੰ ਉਠਾ ਲਿਆ, ਸੌਂ ਗਏ ਸੀ, ਸੰਨੀ ਲਾ ਦਿੰਦੇ ਹੈਗੇ। ਇਹ ਮੈਂ ਲਿਆ ਸੀ ਸਵੇਰੇ ਗਾਂ ਦਾ ਬਾਥਰੂਮ ਚੈੱਕ ਕਰੇਗਾ ਵੀ ਗੱਭਣ ਹੈਗੀ ਜਾਂ ਨਹੀਂ ਹੈਗੀ, ਆਪਾਂ ਕਿਵੇਂ ਚੈੱਕ ਕਰ ਸਕਦੇ ਹੈਗੇ। ਤੇ ਆਪਾਂ ਹਲਕੇ ਹੱਥ ਨਾਲ ਤੇਲ ਪਾਉਂਦੇ ਹਾਂ ਥੋੜ੍ਹਾ ਜਿਹਾ, ਤੇ ਜਦੋਂ ਬਣ ਗਿਆ, ਵਿੱਚ ਬਿੰਦੀਆਂ ਬਣ ਗਈਆਂ, ਤਾਂ ਚਾਂਸ ਹੈਗੇ ਨੇ ਗੱਭਣ ਦੇ। ਇਹ ਵਿੱਚ ਘੁਲ ਜੇ ਬਿਲਕੁਲ ਤੇਲ, ਫਿਰ ਨਹੀਂ, ਪਸ਼ੂ ਆਪਣਾ ਗੱਭਣ ਹੈਗਾ। ਤੇ ਜਦੋਂ 2 ਮਹੀਨੇ ਦਾ ਹੋ ਗਿਆ, ਫਿਰ ਬਿਲਕੁਲ ਰੁਪਈਆ ਵਾਂਗੂ ਬਣਨ ਲੱਗ ਜੂਗਾ, ਫਿਰ ਪੱਕੀ ਤਸੱਲੀ ਹੋ ਜਾਂਦੀ ਹੈ ਵੀ ਪਸ਼ੂ ਗੱਭਣ ਹੈਗਾ ਜਾਂ ਨਹੀਂ ਹੈਗਾ। ਬਹੁਤ ਸੌਖੇ ਤਰੀਕੇ ਨਾਲ ਆਪਾਂ ਚੈੱਕ ਕਰ ਸਕਦੇ ਹਾਂ ਪਸ਼ੂ ਗੱਭਣ ਹੈਗਾ ਜਾਂ ਨਹੀਂ ਹੈਗਾ। ਦੇਖੋ, 50% ਚਾਂਸ ਲੱਗਦੇ ਨੇ ਮੈਨੂੰ।
ਤੇ ਦੂਜਾ ਸੈਕਿੰਡ ਤਰੀਕਾ ਆਪਾਂ ਦੇਖੋ ਤੁਸੀਂ, ਇਹਦੇ ਵਿੱਚ ਐਵੇਂ ਗੱਠਾਂ ਬਣ ਕੇ ਨਾ ਵਿੱਚ ਐਵੇਂ ਟੋਏ ਪੈਣ ਲੱਗ ਰਹੇ ਨੇਗੇ। ਇਹ ਵੀ ਇੱਕ ਪੱਕੀ ਨਿਸ਼ਾਨੀ ਹੈ ਆਪਣੀ। 2.5 ਮਹੀਨੇ ਦੀ ਝੋਟੀ ਹੈ ਗੱਭਣ, ਚੈੱਕ ਕਰਾਈ ਆਪਣੀ ਡਾਕਟਰ ਤੋਂ ਵੀ ਆਪਣੀ ਚੈੱਕ ਪਾਸ ਕਰਵਾ ਲਈ। ਤੇ ਜਿਵੇਂ ਵਿੱਚ ਐਵੇਂ ਟੋਏ ਬਣਨ ਲੱਗ ਰਹੇ ਨੇ ਤੇ ਉੱਚਾ ਟੋਆ ਐਵੇਂ ਇੱਕ ਮਿੱਡੀ ਤਰ੍ਹਾਂ ਬਣਨ ਲੱਗ ਜਾਂਦਾ ਹੁੰਦਾ ਗਾ। ਤੇ ਇਹ ਵੀ ਇੱਕ ਪੱਕੀ ਨਿਸ਼ਾਨੀ ਹੈ ਪਸ਼ੂ ਗੱਭਣ ਦੀ। ਤੇ ਬਾਕੀ ਆਪਾਂ ਨੂੰ ਪੇਟ ਤੋਂ ਪਤਾ ਲੱਗਣ ਲੱਗ ਜਾਂਦਾ, ਪਸ਼ੂ ਦਾ ਪੇਟ ਜਿਹੜਾ ਵਧਣ ਲੱਗ ਜਾਂਦਾ ਗਾ, ਪਸ਼ੂ ਰਾਜੀ ਹੋਣ ਲੱਗ ਜਾਂਦਾ ਗਾ। ਤੇ ਢੂਹੀ ਦੇ ਉੱਪਰ ਵਾਲ ਲਹਿਣ ਲੱਗ ਜਾਂਦੇ, ਕਲਰ ਪੈਣ ਲੱਗ ਜਾਂਦੇ ਨੇ, ਵਾਲ ਝੜਦੇ ਜਾਣਗੇ, ਐਵੇਂ ਗੰਜ ਜਿਹਾ ਪੈਣ ਲੱਗ ਜੂਗਾ ਕਮਰੋੜ ਦੇ ਉੱਪਰ। ਇਹ ਵੀ ਪੱਕੀ ਨਿਸ਼ਾਨੀ ਆ ਗੱਭਣ। ਤਿੰਨ ਚਾਰ ਨਿਸ਼ਾਨੀਆਂ ਜਿਹੜੀਆਂ ਆਪਾਂ ਚੈੱਕ ਕਰ ਸਕਦੇ ਆਪਾਂ। ਕਦੇ ਆਪਾਂ ਕਈ ਵਾਰ ਕਾਲ ਕਰ ਜਾਂਦੇ ਡਾਕਟਰ ਚੈੱਕ ਕਰਾਉਣ ਦੀ, ਪਰ ਅਸੀਂ ਨਹੀਂ ਕਾਲ ਕਰਦੇ, ਇਸ ਤਾਂ ਨਾਲ ਦੀਆਂ ਚੈੱਕ ਕਰਵਾ ਲੈਂਦੇ। 2.5 ਮਹੀਨੇ ਦਾ ਪਸ਼ੂ ਗੱਭਣ ਹੋ ਜਾਂਦਾ ਤੇ ਨਾਲ ਦੀ ਚੈੱਕ ਕਰਵਾਉਣੇ ਹੁੰਦੇ ਹੈਗੇ, ਕਿਉਂਕਿ ਫਿਰ ਬਹੁਤ ਔਖਾ ਹੋ ਜਾਂਦਾ ਜੇ ਪਸ਼ੂ ਨਾ ਹੋਵੇ ਕਈ ਵਾਰ। ਦੇਖੋ, ਪੇਟ ਤੋਂ ਸਾਨੂੰ ਪਤਾ ਲੱਗਣ ਲੱਗ ਜਾਂਦਾ, ਪੇਟ ਜਿਹੜਾ ਰਾਜੀ ਹੋਣ ਲੱਗ ਜਾਂਦਾ। ਤੇ ਤਿੰਨ ਚਾਰ ਨਿਸ਼ਾਨੀਆਂ ਆਪਾਂ ਪਤਾ ਕਰ ਸਕਦੇ ਵੀ ਪਸ਼ੂ ਗੱਭਣ ਹੈਗਾ ਜਾਂ ਨਹੀਂ ਹੈਗਾ। ਕਈ ਵਾਰ 7-8 ਮਹੀਨੇ ਲੰਘ ਜਾਂਦੇ ਭੈਣ ਭਾਈ ਨਾ, ਬਾਅਦ ਚੈੱਕ ਕਰਾਉਣ ਜਦੋਂ ਐਂ ਹੁੰਦਾ ਵੀ ਸਾਨੂੰ ਦੁੱਧ ਨਹੀਂ ਪਸ਼ੂ ਘਟਦਾ ਹੈਗਾ, ਜਿਵੇਂ ਸੂਏ ਵਾਲਾ ਪਸ਼ੂ ਹੁੰਦਾ ਹੈਗਾ, ਜਿਹੜਾ ਪਹਿਲਣ ਝੋਟੀ ਹੈਗੀ, ਵੀ ਸਾਡਾ ਪਸ਼ੂ ਗੱਭਣ ਖਾਲੀ ਨਿਕਲਿਆ ਨਾ। ਤੇ ਇਹ ਅਣਗਹਿਲੀ ਕਦੇ ਵੀ ਕਰਨੀ ਨਹੀਂ ਚਾਹੀਦੀ, ਪਸ਼ੂ ਨੂੰ ਚੈੱਕ ਕਰਾਓ 2 ਮਹੀਨੇ ਬਾਅਦ। 2 ਮਹੀਨੇ ਦੀ ਮੱਝ ਚੈੱਕ ਕਰ ਦਿੰਦਾ ਸਾਡਾ ਡਾਕਟਰ ਤਾਂ। 2.5 ਮਹੀਨੇ ਸਾਡਾ ਤਾਂ ਡਾਕਟਰ ਜਿਹੜਾ ਬਹੁਤ ਵਧੀਆ ਹੈਗਾ, 2 ਮਹੀਨੇ ਦੀ ਮੱਝ ਨੂੰ ਚੈੱਕ ਕਰ ਦਿੰਦਾ ਗਾ। ਤੇ ਸਾਡੇ ਪਹਿਲਾਂ ਡਾਕਟਰ ਹੋਰ ਆਉਂਦਾ ਸੀ ਬੀੜਵਾਲ ਤੋਂ, ਉਹ ਕਰ ਦਿੰਦਾ ਸੀ ਚੈੱਕ 1.75 ਮਹੀਨੇ ਦੀ ਮੱਝ ਨੂੰ ਚੈੱਕ ਕਰਦਾ ਸੀ, ਗਾਂ ਨੂੰ 1.5 ਮਹੀਨੇ ਦੀ। ਚੈੱਕ ਪਸ਼ੂ ਜ਼ਰੂਰ ਕਰਾਉਣਾ ਚਾਹੀਦਾ ਗਾ। ਜੇ ਆਪਾਂ ਦੇਸੀ ਤਰੀਕੇ ਨਾਲ ਆਪਾਂ ਨਹੀਂ ਕਰ ਸਕਦੇ ਹੈਗੇ, ਤਾਂ ਮੈਨੂੰ ਪਤਾ ਲੱਗਾ ਸੀ ਵੀ ਆਪਣੀ ਝੋਟੀ ਗੱਭਣ ਹੈਗੀ ਹੈਗੀ, ਵੀ 100% ਗੱਭਣ ਹੈਗੀ। ਇਹਦੇ ਚਾਲ ਚੱਲਣ 'ਤੇ, ਇਹਦੀ ਬਾਡੀ 'ਤੇ ਪਤਾ ਲੱਗ ਗਿਆ ਸੀ ਵੀ ਗੱਭਣ ਹੈਗੀ ਹੈਗੀ। ਤੇ ਆਪਣੇ ਤੇਲ ਨਾਲ ਵੀ ਚੈੱਕ ਕਰੀ, ਨਹੀਂ ਪਤਾ ਲੱਗ ਗਿਆ ਸੀਗਾ। ਫਿਰ ਆਪਾਂ 2.5 ਮਹੀਨੇ ਜਦੋਂ ਹੋ ਗਏ, 2.25 ਮਹੀਨੇ, 2 ਮਹੀਨੇ 10 ਦਿਨ ਹੋਏ ਸੀ ਜਦੋਂ ਨੇ ਚੈੱਕ ਕਰਵਾਈ ਹੈਗੀ, ਤੇ ਆਪਣੀ ਗੱਭਣ ਹੈਗੀ ਹੈਗੀ। ਤੇ ਵੀ ਟਾਈਮ ਹੋ ਗਿਆ, ਵੱਜ ਗਏ ਨੇ 4 ਤੇ ਸੰਨੀ ਆਪਾਂ ਕਰ ਆਏ ਹੈਗੇ, ਗੋਹਾ ਸੁੱਟਿਆ ਹੈਗੇ। ਤੇ ਹੁਣ ਦੇਖਦੇ ਮੈਂ ਲੱਗਦਾ ਘੰਟਾ ਕੁ ਮਸ਼ੀਨ 'ਤੇ ਲਾਉਣੀ 5:30 ਵਜੇ ਤੱਕ, ਕਿਉਂਕਿ 5:30 ਵਜੇ ਆਪਾਂ ਧਾਰ ਚੋਣ ਲੱਗਦੇ ਹੁੰਦੇ ਹੈਗੇ, ਫਿਰ ਧਾਰਾਂ ਟਾਈਮ ਹੋ ਜਾਂਦਾ ਗਾ। ਹੁਣ ਆਪਾਂ ਘੰਟਾ ਆਪਾਂ ਮਸ਼ੀਨ 'ਤੇ ਲਾ ਦਿੰਦੇ ਹੈਗੇ। ਅੱਜ ਮੈਂ ਬੁਟੀਕ ਸਾਰਾ ਠੀਕ ਕਰਤਾ। ਸੂਟ ਆਪਣੇ ਬਸ ਥੋੜ੍ਹੇ ਜਿਹੇ ਰਹਿ ਗਏ ਨੇ, ਸਾਰੇ ਸੇਲ ਹੋ ਗਏ ਨੇ ਜਾਂ ਇੱਧਰ ਪਏ ਨੇ ਹੈਂਗਰ 'ਤੇ। ਤੇ ਬਹੁਤ ਵਧੀਆ ਇਸ ਵਾਰ ਆਪਣਾ ਸਾਡਾ ਸੂਟ ਸੇਲ ਹੋਏ ਨੇ ਗਰਮੀਆਂ ਵਾਲੇ, ਬਹੁਤ ਘੱਟ ਸਟਾਕ ਰਹਿ ਗਿਆ, ਸਾਰਾ ਸੋਲਡ ਆਊਟ ਹੋ ਗਿਆ। ਲਓ ਜੀ, ਵਲੌਗ ਆਪਣਾ ਕਾਫੀ ਲੰਮਾ ਹੋ ਗਿਆ ਤੇ ਵੀਡੀਓ ਤੇ ਇੱਥੇ ਐਂਡ ਕਰ ਦਿਆਂਗੇ। ਕੱਲ੍ਹ ਨੂੰ ਮਿਲਦੇ ਆਪਾਂ ਕਿਸੇ ਨਵੇਂ ਵਲੌਗ ਨਾਲ, ਕਿਸੇ ਨਵੀਂ ਗੱਲਬਾਤ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ, ਬਾਏ।